ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ।
ਤਾਂ ਕਰੀ ਸਿੱਧੀ ਐ ਤੋਰਨੀ, ਉੱਥੋਂ ਮੋੜੀ ਤੋਰਨਾ
ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਕੁਝ ਬਿਲਕੁਲ ਸੱਜਰ ਸੂਈਆਂ ਵਾ ਤੇ ਦੋ ਕੁ ਗੱਬਣਾਂ ਵਿੱਚ ਤਿਆਰ ਆ। ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ, ਨਾਮ ਆਪਣਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਰਮਦਾਸ ਜੇ ਲੱਖੂਵਾਲ ਦੇ।
ਭਾਜੀ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ। ਫੋਨ ਨੰਬਰ?
ਹਾਂਜੀ, ਇੱਕ ਲੱਖੂਵਾਲ ਹੀ ਨਾਲੇ ਲਾਗੇ, ਕਈ ਵੀਰ ਭੁਲੇਖੇ ਨਾਲ ਉੱਥੇ ਚਲ ਜਾਂਦੇ ਆ।
ਅੱਛਾ ਅੱਛਾ, ਨਹੀਂ ਨਹੀਂ ਵਧੀਆ, ਚਲੋ ਸਿਆਣੀ ਗੱਲ ਹੈ ਨਾ।
ਹਾਂ, ਆਪਣਾ ਰਮਦਾਸ ਲਾਗੇ ਆ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਭਾਜੀ।
ਹਾਂਜੀ, ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਤੇ ਬਾਈ
ਹਾਂਜੀ, ਤੇ ਰੇਟ ਵੀਰ ਜੀ ਬਿਲਕੁਲ ਨਿੱਕੇ ਨਿੱਕੇ ਦਿਖਾਉਣੇ ਆ ਤੇ ਡੰਗਰ ਵੀ ਚੰਗੇ ਦਿਖਾਉਣੇ ਆ।
ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਪਹਿਲੇ ਨੰਬਰ ਤੇ ਚਾਰ ਦੰਦ ਝੋਟੀ ਦਿਖਾਉਂਦੇ ਆਪਾਂ। ਦੱਸਿਓ ਭਾਜੀ।
ਜਾਂ ਹੁਣ ਮੰਨ ਲਓ ਟਾਈਮ ਵੀ ਤੁਸੀਂ ਪਹਿਲਾਂ ਦਿਖਾਈ ਦਿਓ ਕਿ ਚਵਾਈ ਦਾ ਟਾਈਮ ਹਲੇ ਹੋਣ ਲੱਗਾ, ਚਾਰ ਵੱਜ ਕੇ ਪਚਵੰਜਾ ਮਿੰਟ ਹੋਏ ਆ, ਵੇਖ ਲਓ। ਤੇ ਮਾੜੇ ਮਾੜੇ ਬੱਚੇ ਅਸੀਂ ਤਾਂ ਲਾਏ ਜੇ ਵੀ ਥਣਾਂ ਥੁਣਾਂ ਦਾ ਪਤਾ ਲੱਗ ਜਾਂਦਾ।
ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ, ਹਾਂਜੀ,
ਲਓ ਜੀ, ਚੱਡਾ ਚੁੱਡਾ ਤੁਹਾਨੂੰ ਦਿਖਾਉਂਦੇ ਆ ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ।
ਬੜੀ ਕੱਟੀ ਸਾਫ ਹੈ ਪਹਿਲਣ
ਠੀਕ ਆ ਜੀ, ਰਿੰਗ ਸਿੰਗ ਹੀ ਲੱਗਾ ਪਿਆ ਕਰਮ ਵਾਲੀ ਨੂੰ।
ਤੇ ਸਿੰਗ ਸੁੰਗ ਵੇਖੋ ਤੇ ਮੂੰਹ ਵੀ ਚਾਰ ਦੰਦ ਆ। ਫੜੀ ਪਾ ਮਾੜਾ ਮੂੰਹ ਦਿਖਾ।
ਠੀਕ ਆ ਜੀ, ਚਾਰ ਦੰਦ ਝੋਟੀ ਆ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਇਹ ਕੋ ਵੀਰ ਜੀ ਹਲੇ ਅੱਠ ਕਿਲੋ ਕੋ ਬੋਲਾ ਲਾ ਲੇ, ਮਤਲਬ ਭਾਵੇਂ ਦੁੱਧ ਹੀ ਬਣ ਗਿਆ ਵੇ ਦੁੱਧ ਲਾ ਲੇ, ਦੁੱਧ ਕੱਟੀ ਦਸ ਕਿਲੋ ਤੋਂ ਬਾਹਰ ਹੀ ਦਊਗੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਨਹੀਂ ਮਾੜਾ ਜਿਹਾ, ਹਾਂ ਪੂਰਾ ਕਰੇ ਜੱਗੇ ਵੀਰ ਲਾਗੇ।
ਠੀਕ ਹੈ। ਲਓ ਜੀ, ਆ ਵੇਖ ਸਕਦੇ ਤੁਸੀਂ ਚਾਰ ਦੰਦ ਜੇ।
ਪਿਓਰ ਚਾਰ ਦੰਦ ਆ, ਵੇਖ ਲਓ।
ਠੀਕ ਹੈ ਜੀ, ਠੀਕ।
ਹਾਂ, ਆ ਵੇਖ ਲਓ।
ਹਾਂਜੀ ਹਾਂਜੀ।
ਹਾਂ,
ਲਓ ਜੀ, ਬਿਲਕੁਲ ਨਵੀਂ ਝੋਟੀ ਤੇ ਅੱਠ ਲੀਟਰ ਕੋਈ ਦੁੱਧ ਲਾ ਲੇ, ਕੋਈ ਬੌਲਾ ਲਾ ਲੇ।
ਹੋਰ ਪਾ
ਜਵਾਕ ਕੀ ਇਹਦੇ ਪਿੱਛੇ?
ਅੱਠ ਕਿਲੋ ਠੰਡਾ ਹੋਊਗਾ, ਕੱਟੀ ਪਿੱਛੇ ਦੋਵੇਂ ਮਈਆਂ ਸੂਈਆਂ, ਦੋਵਾਂ ਮਗਰ ਹੀ ਕੱਟੀਆਂ।
ਠੀਕ ਹੈ ਜੀ, ਫੀਮਲ ਕਾਫ। ਠੀਕ ਹੈ ਜੀ, ਫੀਮਲ ਕਾਫ ਜੇ।
ਤੇ ਵੇਖੋ ਸਫਾਈਆਂ ਵੇਖੋ ਕੱਟੀ ਦੀਆਂ।
ਤੇ ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਹੈਗਾ। ਤੇ ਕਿੰਨਾ ਕੁ ਕਰ ਜੂ ਤੁਹਾਡੇ ਹਿਸਾਬ ਨਾਲ ਭਾਜੀ?
ਦੁੱਧ ਦਸਾਂ ਤੋਂ ਪਲੱਸ ਹੀ ਵੀਰ ਦਊਗੀ ਜੱਗੇ।
ਅੱਛਾ ਜੀ, ਠੀਕ ਹੈ ਜੀ, ਦਸ ਤੋਂ ਪਲੱਸ ਜਿਹੜਾ ਦੁੱਧ ਕੱਢੂਗੀ। ਪਹਿਲਾ ਸੂਆ ਸੂਈ ਆ ਕਰਮ ਵਾਲੀ ਤੇ ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਐਨ ਫੁੱਟਬਾਲ ਵਰਗਾ ਵਾ।
ਇੱਧਰ ਦਿਖਾਓ ਲੇਵਾ ਵੇਖੋ, ਬਹੁਤ ਸਾਫ ਹੈ। ਚੱਲ ਲੈ ਪਾ
ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਗਿਆ। ਤੇ ਆਹ ਵਾਲਾ ਜਵਾਕ ਜਿਹੜਾ ਬਿਲਕੁਲ ਤਾਜ਼ਾ ਵਾ।
ਕੱਟੀ ਜੋ ਭਰ ਲਈ ਇਹਦੀ।
ਠੀਕ ਹੈ ਜੀ।
ਹਾਂ, ਮਤਲਬ ਛਿਆਂ ਸੱਤਾਂ ਦਿਨਾਂ ਦੀ ਸੂਈ ਆ।
ਅੱਛਾ ਜੀ, ਠੀਕ ਹੈ ਜੀ, ਹਫ਼ਤੇ ਕੁ ਦੇ ਆਸ-ਪਾਸ ਟਾਈਮ ਹੋਇਆ ਵਾ ਜੇ ਸੂਈ ਨੂੰ।
ਹਾਂਜੀ, ਕੱਟੀ ਬਹੁਤ ਸੋਹਣੀ, ਮਗਰ ਵੇਖੋ ਟੀਕੇ ਦੀ ਕੱਟੀ ਆ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਆਹ ਵੇਖ ਸਕਦੇ ਤੁਸੀਂ।
ਹਾਂ, ਦਿਖਾ ਦਿਓ ਪਰਾਂ ਲਾਗੋਂ, ਪਲੀ ਪੁਲੀ ਕੱਟੀ ਪੂਰੀ ਵੇਖੋ।
ਠੀਕ ਹੈ ਠੀਕ ਹੈ।
ਹਾਂ ਹਾਂਜੀ,
ਲਓ ਜੀ, ਬਿਲਕੁਲ ਅਜੇ ਤਾਜ਼ਾ ਬੱਚਾ ਵਾ। ਤੇ ਮਗਰਲੀ ਸਾਈਡ ਤੋਂ ਤੁਹਾਨੂੰ ਫੇਰ ਇੱਕ ਵਾਰ ਚੈੱਕ ਕਰਾ ਦਿੰਦੇ।
ਆ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ, ਇੱਧਰ ਵੇਖੋ, ਆਹ ਦਿਖਾਓ ਇੱਥੇ ਆ ਕੇ ਜੱਗੇ ਵੀਰ, ਦਿਖਾਓ ਪੂਰੀ ਸਫਾਈਆਂ 'ਚ ਕੱਟੀ ਆ।
ਥਣ ਥੁਣ ਜਿਹੜਾ ਗਿੱਠੋਂ ਵੀ ਬਾਹਰ ਲੱਗਾ ਪਿਆ ਜੇ। ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਕੋਈ ਸ਼ੱਕ ਨਹੀਂ ਜੀ।
ਹਾਂ, ਮੁੱਲ ਵੀਰ ਜੀ ਬਿਲਕੁਲ ਜਾਇਜ਼ ਆ ਵੀ ਉੱਤੋਂ ਲਾ ਕੇ ਨਾ ਦਿਖਾ ਦਈਏ ਕਰਾਂ।
ਤੇ ਮੁੱਲ ਭਾਜੀ ਇਹਦਾ? ਕੋਈ ਨਹੀਂ ਜੀ, ਲਾ ਦਿਓ।
ਆਹ ਆ ਵੇਖੋ, ਮੁੜ ਕੇ ਕਈ ਵੀਰ ਆਂਦੇ ਲਾ ਕੇ ਦਿਖਾ ਦਿਆ ਕਿ ਨਹੀਂ।
ਲਓ ਜੀ, ਐਨ ਜੈਡ ਬਲੈਕ ਜੇ ਤੇ ਸਿੰਗ ਵੀ ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਦਾ।
ਹਾਂ,
ਤੇ ਹਾਂਜੀ, ਪਾ ਲਓ।
ਪਾ ਦਈਏ ਹੁਣ। ਕਾਲੀ ਸ਼ਾਹ ਝੋਟੀ ਆ, ਐ ਸ਼ਾਮ ਨੂੰ ਵਰਗੀ।
ਹਾਂਜੀ ਹਾਂਜੀ,
ਉਹ ਖਲੋ ਜਾ, ਆ ਕੈਮਰੇ 'ਚ ਵੱਡੀ, ਬਾਕੀ ਸੀਲ ਸਲੱਗ ਬੜੀ ਜੇ, ਜਿਹੜਾ ਮਰਜ਼ੀ ਚੋਵੇ, ਕੋਈ ਮੰਨ ਲਓ ਲੱਤ ਨਹੀਂ ਪੁੱਟਦੀ।
ਡਰਦੀ ਹੈ ਨਾ, ਕੋਈ ਗੱਲ। ਅੱਛਾ ਜੀ, ਠੀਕ ਹੈ ਜੀ।
ਹਾਂ,
ਤੇ ਦੱਸ ਦਈਏ ਫਿਰ ਕਿੰਨਾ ਕੁ ਇਹਦਾ ਮੁੱਲ ਭਾਜੀ?
ਮੁੱਲ ਜਿੰਨਾ ਤੂੰ ਜੱਗੇ ਵੀਰ ਕਹਿੰਦਾ ਉਹਨਾਂ ਕਰ, ਨੱਬੇ ਦੀ ਦੇ ਦਈਏ।
ਨੱਬੇ ਦੀ?
ਹਾਂ,
ਹੋਰ ਕਰ ਦਈਏ
ਜਾਇਜ਼ ਹੀ ਕਰ ਦਈਏ। ਪਚਾਸੀ ਦੀ ਇਹ ਹੋਰ ਛਡਾਉਣਾ ਜੀ?
ਪਚਾਸੀ ਚੋਂ ਹੋਰ ਮੈਂ ਤਾਂ ਨਾ ਕਰਦਾ ਖੁੱਲ੍ਹਾ ਆਪਣੇ ਕੋਲੋਂ ਹੀ।
ਕਰ ਦੋ, ਕਰ ਦੋ, ਕੋਈ ਗੱਲ ਨਹੀਂ।
ਪੰਜ ਹਜ਼ਾਰ ਛੱਡ ਦਈਏ।
ਅੱਸੀ ਦੀ ਤੇ ਦੋ ਹਜ਼ਾਰ ਹੋਰ ਛੋੜ ਕਰ ਦਿੰਦੇ, ਅਠੱਤਰ ਹਜ਼ਾਰ ਹੀ ਦੇਣੀ ਹੈ, ਸੌ ਰੁਪਈਆ ਛੋੜ ਹੀ ਕਰਨੀ।
ਹਾਂਜੀ। ਅੱਛਾ ਜੀ,
ਮੇਰਾ ਵੀਰ ਕੋਈ ਸਤੱਤਰ ਵੀ ਨਾ ਕਵੇ, ਜਿਹਨੂੰ ਵਾਰਾ ਖਾਂਦੀ ਉਹ ਫੋਨ ਕਰੇ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਹੀ ਬਿਲਕੁਲ ਨੋਰਮਲ ਰੇਟ ਹੈਗਾ ਤੇ ਝੋਟੀ ਚੰਗੀ ਆ।
ਚੌਗੀ ਮੂੰਹੋਂ ਆ, ਸਾਫ ਸੁਥਰੀ, ਚਵਾਈ ਇੱਕ ਨੰਬਰ ਆ,
ਠੀਕ ਹੈ ਜੀ, ਚਾਰ ਦੰਦ ਆ, ਬਿਲਕੁਲ ਨਵੀਂ ਝੋਟੀ ਆ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਡਬਲ ਫਾਇਦਾ ਤੁਹਾਨੂੰ, ਪਿੱਛੇ ਵੀ ਫੀਮੇਲ ਕਾਫ।
ਮਗਰ ਵੀ ਕੱਟੀ ਆ।
ਤੇ ਦੂਜੇ ਨੰਬਰ ਤੇ ਦੱਸਿਓ ਭਾਜੀ।
ਆ ਜੱਗੇ ਵੀਰ ਮੈਂ ਸੂਈ ਹੂੰ, ਇਹਦੀ ਵੀ ਆਹ ਕੱਟੀ ਹੂੰ, ਆਹ ਵੇਖੋ।
ਠੀਕ ਆ ਜੀ, ਆਹ ਵਾਲਾ ਜਵਾਕ ਜਿਹਦਾ।
ਤੇ ਮਹੀਂ ਇਹ ਡੇਰੀ ਵਾਲੀ ਵੀ ਵੱਡੀ ਹੂੰ, ਦੁੱਧ ਇਹਦੇ ਕੋਲ ਦਸ ਕਿਲੋ ਹੀ ਮਹੀਂ ਕੋ।
ਅੱਛਾ ਜੀ, ਠੀਕ ਆ। ਲਓ ਜੀ, ਇਹਦੇ ਕੋਲ ਦਸ ਲੀਟਰ ਜੇ।
ਹਾਂ,
ਇਹ ਸੂਆ ਭਾਜੀ?
ਇਹ ਸੂਆ ਵੀਰ ਕੋ ਆਪਣੀ ਸਮਝ ਲਾ ਲੇ, ਸਿੰਗ ਸੁੰਗ ਖੁੱਲਾ ਜੇ ਮੈਂ ਦਾ, ਤੇ ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਜਿੰਨਾ ਆਪਣੀ ਸਮਝ ਕਰ ਲੇ ਕਿ ਨਹੀਂ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਆਹ ਬਾਕੀ ਸਾਰੇ ਭਰਾਵਾਂ ਨੂੰ ਪਤਾ ਕਿ ਦੁੱਧ ਵਾਲੀਆਂ ਨਿਸ਼ਾਨੀਆਂ ਵਾ ਤੇ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਹੈ, ਬਿਲਕੁਲ ਤਿਆਰ ਆ।
ਤੇ ਮੈਂ ਵੱਡੀ ਜੇ, ਚੋਣ ਚਾਣ ਪੂਰੀ ਇੱਕ ਨੰਬਰ।
ਅੱਛਾ ਜੀ,
ਹਾਂ, ਤੇ ਆਹ ਕੱਟੀ ਪਿੱਛੇ, ਉਹ ਪੰਦਰਾਂ ਦੀ ਲਾ ਲੇ, ਜਿੱਥੇ ਮਰਜ਼ੀ ਲਾ ਲੇ, ਵੀਹਾਂ ਦੇ ਅੰਦਰ ਅੰਦਰ ਸੂਈ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ, ਬਾਕੀ ਦੁੱਧ ਵਾਲੀ ਆ।
ਮਹੀਂ ਦਾ ਥਣ ਲੇਵਾ ਦਿਖਾਓ ਕਿਦਾਂ ਦਾ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਲਾਗੇ ਤੋਂ ਅੱਖਾਂ ਲਾ ਗਿਆ ਜੇ। ਇਹ ਕਿੰਨਾ ਕੁ ਭਰੂਗੀ ਦੁੱਧ ਭਾਜੀ?
ਦੁੱਧ ਵੀਰ ਜੀ ਮੈਂ ਨੇ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੇਣਾ, ਹੁਣ ਦਸ ਕਿਲੋ ਦੁੱਧ ਹੈ ਮਹੀਂ ਕੋਲ।
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, ਬਾਰਾਂ ਤੋਂ ਤੇਰਾਂ ਲੀਟਰ ਦਾ ਦੁੱਧ ਭਰੂਗੀ। ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਆ ਗਿਆ ਵਾ ਤੇ ਚੱਡਾ ਚੁੱਡਾ।
ਤੇ ਰੇਟ ਬਿਲਕੁਲ ਛੋਟਾ ਜਿਹਾ ਪਾਉਣਾ ਜਿਹਦਾ ਵੀ।
ਅੱਛਾ ਜੀ, ਤੇ ਰੇਟ ਬਾਈ ਕਹਿੰਦਾ ਕਿ ਬਿਲਕੁਲ ਹੀ ਨੋਰਮਲ ਕਰਨਾ ਵਾ।
ਹਾਂ, ਤੇ ਸਫਾਈਆਂ ਦਿਖਾਓ ਮੈਂ ਦੀਆਂ, ਵੇਖ ਲਓ।
ਤੇ ਚੱਡੇ ਦੀਆਂ ਸਫਾਈਆਂ ਜਿਹੜੀਆਂ ਤੁਸੀਂ ਵੇਖ ਸਕਦੇ ਜੇ, ਬਹੁਤ ਆ ਗਈਆਂ ਹਨ, ਫੁੱਟਬਾਲ ਵਰਗਾ ਇਹਦਾ ਵੀ ਚੱਡਾ ਤੇ ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਚੌਵਾਂ ਨੁੱਕਰਾਂ ਤੇ ਹੀ।
ਚੱਲ ਲੈ ਪਾ
ਆਹ ਵਾਲਾ ਦਾ ਜਵਾਕ ਆ ਗਿਆ, ਕੋਈ ਪੰਦਰਾਂ ਵਾਲੇ, ਕੋਈ ਵੀਹ ਵਾਲੇ।
ਮੁੱਲ ਆਪਾਂ ਜਿਹੜੇ ਜੱਗੇ ਵੀਰ ਪਾ ਦੇਣੇ ਆ ਨਾ, ਭਾਵੇਂ ਜਿੰਨੀਆਂ ਮਰਜ਼ੀ ਵੀਡੀਓ ਵੇਖ ਕੇ ਕੋਈ ਲੈ ਲੇ ਮਈਆਂ।
ਹਾਂਜੀ। ਅੱਛਾ ਜੀ,
ਆਹੋ, ਤੇ ਮਾਲ ਵੀ ਚੰਗਾ ਉਹ ਸਾਫ ਹੋਊਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਅੱਜ ਲੇਵਾ ਲੂਵਾ ਫੇਰ ਇੱਕ ਵਾਰ ਦਿਖਾ ਦਿਓ ਤੇ ਇੱਧਰ ਵੇਖੋ।
ਲਓ ਜੀ, ਇਹਦਾ ਵੀ ਤੁਸੀਂ ਚੱਡਾ ਚੈੱਕ ਕਰ ਸਕਦੇ ਜੇ, ਬਾ ਕਮਾਲ ਹੀ ਆ ਚੱਡਾ।
ਤੇ ਚਵਾਈ ਦਾ ਟਾਈਮ ਹੈ, ਤੁਹਾਨੂੰ ਟਾਈਮ ਵੀ ਦਿਖਾਤਾ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ, ਹੁਣ ਆਪਾਂ ਵੀਡੀਓ ਬਣਾਉਣ ਲੱਗੇ ਆ ਤੇ ਸਵੇਰੇ ਵੀਡੀਓ ਆਉਣੀ ਸੱਤ ਵਜੇ।
ਠੀਕ ਹੈ ਜੀ,
ਹਾਂਜੀ, ਹੁਣ ਆਪਾਂ ਬਣਾ ਦੇਣ ਲੱਗੇ ਆ, ਸਵੇਰੇ ਪੈਣੀ ਆ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਵਧੀਆ ਗੱਲ ਹੈ ਨਾ, ਕਈ ਭਰਾਵਾ ਕਹਿ ਦਿੰਦੇ ਬਾਅਦ ਚ।
ਤੇ ਹਾਂਜੀ, ਤੇ ਮੁੱਲ ਇਹਦਾ ਵੀਰ ਜੀ ਬਿਲਕੁਲ ਜਾਇਜ਼ ਹੀ ਕਰਨਾ ਆ, ਪਝੱਤਰ ਦੀ ਦੇ ਦਈਏ।
ਤੇ ਦੱਸ ਦਈਏ ਮੁੱਲ ਇਹਦਾ ਭਾਜੀ? ਅੱਛਾ ਜੀ, ਪਝੱਤਰ ਦੀ ਕਰ ਦਈਏ, ਇਹ ਚੋਂ ਮਾਨਤਾਨ
ਹਾਂ, ਕਿੰਨਾ ਕਰ ਦਈਏ? ਪੰਜ ਛੱਡ ਦਈਏ।
ਇਹ ਸੱਤਰ ਦੀ ਰਹਿ ਗਈ, ਹੋਰ ਕਰ ਦਈਏ ਫਿਰ, ਵਿਆਹ ਗਈ ਗੁੰਜਾਇਸ਼ ਦੋ ਹਜ਼ਾਰ ਛੱਡ ਦਈਏ ਹੋਰ।
ਹਾਂ, ਦੱਸੋ ਜਨਾ ਦੇ ਕਰ ਦਿੰਦੇ ਆ। ਨਹੀਂ, ਪੰਜ ਹੀ ਛੱਡੀਏ।
ਕਿੰਨੇ? ਪੈਂਹਠ ਦੀ ਵੇਖ ਲਓ ਜੇ ਹੈਗੀ ਗੁੰਜਾਇਸ਼ ਤੇ ਫਿਰ ਆਹ ਫਿਰ ਜਾਣ ਦਈਏ।
ਹਾਂ, ਹੋਰ ਕੱਢ ਦਈਏ। ਬਿਲਕੁਲ ਜਾਇਜ਼ ਹੀ ਮੁੱਲ, ਸੌ ਰੁਪਿਆ ਛੋੜ ਵਾਲਾ ਕਰਨਾ, ਕੋਈ ਦੋ ਸੌ ਵੀ ਨਾ ਛੋੜ ਕਵੇ ਮੇਰਾ ਵੀਰ। ਆਪਾਂ ਅੱਗੇ ਵੀ ਇਦਾਂ ਪਾਇਆ ਤਾਂ ਹੁਣ ਵੀ ਇਦਾਂ ਬਣਾ, ਬਾਹਠ ਹਜ਼ਾਰ ਦੀ ਮੈਂ ਦੇਣੀ ਆ।
ਠੀਕ ਹੈ। ਲਓ ਜੀ, ਬਾਹਠ ਹਜ਼ਾਰ ਦੀ ਤੇ ਤੇਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਹਾਂਜੀ, ਮੈਂ ਵੇਖ ਲਿਆ ਆਣ ਕੇ, ਦੁੱਧ ਦਸ ਕਿਲੋ ਖੁੱਲਾ ਡੁੱਲਾ ਮੈਂ ਕੋਆ, ਤੇ ਸਫਾਈਆਂ ਮੈਂ ਦੀਆਂ ਵੇਖ ਲਓ, ਅੱਗੋਂ ਦੀ ਵੀ ਚੱਡਾ ਵੇਖ ਲਓ।
ਠੀਕ ਹੈ। ਤੇ ਬਾਕੀ ਤੁਸੀਂ ਸਿੰਗਾਂ ਦੇ ਨਾ ਸਿੰਗਾਂ ਵੱਲ ਨਾ ਜਾਵੇ ਕੋਈ।
ਤੇ ਬੱਚੇ ਆਪਾਂ ਮੜੇ ਜੇ ਹੁਣ ਲਾਏ ਜੇ, ਮੰਨ ਲਓ ਵੀ ਥਣਾ ਥਣਾ ਦਾ ਪਤਾ ਲੱਗ ਜਾਂਦਾ।
ਠੀਕ ਹੈ, ਠੀਕ। ਨਹੀਂ, ਬਿਲਕੁਲ ਬਿਲਕੁਲ ਜੀ। ਚੱਡਾ ਚੁੱਡਾ ਜਿਹੜਾ ਸਫਾਈਆਂ ਇਹ ਤੇ ਇੱਧਰਲੀ ਸਾਈਡ ਤੋਂ ਵੇਖ ਸਕਦੇ ਤੁਸੀਂ, ਥਣ ਥੁਣ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂ, ਐ ਦੀ ਵੀ ਥਣ ਦਿਖਾ ਦਿਓ ਮੈਂ ਦਾ, ਬਹੁਤ ਚੰਗੀ ਚਵਾਈ ਜੂਈ ਆ।
ਤੇ ਬਿਲਕੁਲ ਹੀ ਨਾਰਮਲ ਰੇਟ ਆ ਬਾਹਠ ਹਜ਼ਾਰ। ਤੇ ਤੀਜੇ ਨੰਬਰ ਤੇ ਭਾਜੀ?
ਇਹ ਝੋਟੀ ਵੀਰ ਜੀ ਤਿਆਰ ਆ, ਬਸ ਦਿਹਾੜੀ ਡੰਗ ਖੜਦੀ, ਤੁਹਾਨੂੰ ਦਿਖਾਉਣੇ ਖੋਲ ਕੇ।
ਅੱਛਾ ਜੀ, ਠੀਕ ਹੈ। ਲਓ ਜੀ, ਇਹ ਬਿਲਕੁਲ ਤਿਆਰ ਜੇ। ਕਿੰਨਵੇਂ ਸੂਏ ਲਈ?
ਹਾਂ, ਇਹ ਸੂਏ ਦੂਜੇ ਸੂਣੀ ਜੇ।
ਠੀਕ ਹੈ ਜੀ, ਦੂਜਾ ਸੂਆ ਸੂਗੀ ਤੇ ਇਹ ਵੀ ਜੈਡ ਬਲੈਕ ਆ ਗਈ ਜੇ, ਸਿੰਗਲ ਹੱਡੀ ਆ ਤੇ ਚੱਡਾ ਚੁੱਡਾ ਇਹਦਾ ਵੀ ਜਿਹੜਾ ਬਾ ਕਮਾਲ ਹੀ, ਇਹਦੇ ਥਣ ਥੁਣ ਚੰਗਾ ਲੱਗਾ ਕਰਮਾਲੀ ਨੂੰ।
ਹਾਂਜੀ, ਬਸ ਇੱਕ ਅੱਧਾ ਦਿਨ ਹੀ ਲੈਣਾ, ਵੇਖੋ ਪੂਰੀ ਤਿਆਰ ਹੋ ਗਈ। ਹਾਂ,
ਕਿੰਨੇ ਕੁ ਦੁੱਧ ਵਾਲੀ ਭਾਜੀ? ਕਿੰਨੇ ਕੁ ਦੁੱਧ ਵਾਲੀ ਮਾਂ?
ਦੁੱਧ ਵੀਰ ਜੀ ਦਸਾਂ ਤੋਂ ਬਾਹਰ ਹੀ ਦੇਣਾ ਨੇ, ਗਿਆਰਾਂ ਬਾਰਾਂ ਕਿਲੋ ਦੁੱਧ ਮੈਂ ਆਰਾਮ ਨਾਲ ਦਊਗੀ। ਪਹਿਲੇ ਸੂਏ ਦਸ ਕਿਲੋ ਦੁੱਧ ਦਿੰਦੀ ਰਹੀ ਆ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ, ਕਾਲੀ ਭੌਰ ਆ, ਵੇਖ ਲਓ ਮਹੀਂ, ਤੇ ਸਾਫ ਸੁਥਰੀ ਬੜੀ, ਵੇਖ ਲਓ।
ਲਓ ਜੀ, ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ ਭਰੂ ਭਰੂਗੀ ਕਰਮਾਲੀ, ਜੈਡ ਬਲੈਕ ਆ ਗਈ। ਠੀਕ ਹੈ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਸਿੰਗ ਸੁੰਗ ਜਿਹੜਾ ਚੰਗਾ ਲੱਗਾ ਕਰਮਾਲੀ ਨੂੰ।
ਸਿੰਘ ਸੁੰਗ ਸਾਰਾ ਕੁਝ ਦਿਖਾ ਦਿਓ ਚੰਗੀ ਤਰ੍ਹਾਂ, ਠੰਡੀ ਸੀਲ ਆ। ਹਾਂਜੀ, ਐਂ ਦੀ ਚੰਗੀ ਤਰ੍ਹਾਂ ਦਿਖਾ ਦਿਓ ਤੁਹਾਨੂੰ ਨਾ ਜਰਾ, ਆਹ ਦਿਖਾਓ।
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਅਜੇ ਸੂਣ ਤੱਕ ਜਿਹੜਾ ਹੋਰ ਕਵਰ ਕਰ ਜਾਊਗੀ ਸਾਰੀਆਂ ਦੇ।
ਹਾਂ, ਪੂਰੀ ਬਣ ਜਾਣੀ ਮੈਂ ਹੋਰ।
ਚੱਡਾ ਜਿਹੜਾ ਵੇਖ ਲਓ ਤੁਸੀਂ ਲਾਗੇ ਤੋਂ, ਫੁੱਟਬਾਲ ਵਰਗਾ ਹੀ ਬਣਿਆ ਪਿਆ ਵਾ।
ਤੇ ਮੁੱਲ ਇਹਦਾ ਵੀ ਛੋਟਾ ਜਿਹਾ ਹੀ ਦੇ ਦਈਏ ਪਚਾਸੀ ਦੀ।
ਕਿੰਨਾ ਕੁ ਭਾਜੀ? ਪਚਾਸੀ ਦੀ ਕਰ ਦਈਏ ਹਰੇ ਵੀ ਪੰਜ ਛੱਡ।
ਹਾਂ, ਨਿੱਕੇ ਨਿੱਕੇ ਹੀ ਚੱਲਣ ਦੇਣੇ ਆ।
ਅੱਛਾ ਜੀ,
ਹਾਂ, ਦਸ ਹੀ ਛੋਟ, ਪਝੱਤਰ ਦੀ।
ਪਝੱਤਰ ਜੀ।
ਹਾਂਜੀ, ਦੱਸੋ ਹੋਰ ਕੱਢ ਦੇਣਾ ਥੋੜੀ ਬਹੁਤੀ,
ਹੈਗੀ ਗੁੰਜਾਇਸ਼ ਕੋਈ? ਵੇਖ ਲਓ, ਕਰ ਦੋ ਆਪ ਹੀ ਫਿਰ, ਕਰ ਦੋ ਹਾਂ ਨਾ ਹੀ ਫਿਰ।
ਹਜ਼ਾਰ ਛੱਡ ਦਈਏ, ਬਹੱਤਰ ਹਜ਼ਾਰ ਚੋਂ ਸੌ ਰੁਪਇਆ ਛੋਟ ਕਰ ਦਾਂ।
ਠੀਕ ਹੈ, ਠੀਕ ਹੈ। ਲਓ ਜੀ, ਬਹੱਤਰ ਹਜ਼ਾਰ ਦੇ ਵਿੱਚੋਂ ਸੌ ਰੁਪਿਆ ਛੋੜ, ਅੱਖਾਂ ਵਾਲਾ ਚੱਡਾ ਆ ਗਿਆ ਜਿਹਨੂੰ ਵੀ ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜਾਊਗੀ ਜਿੱਦਣ ਫੁੱਲ ਤਿਆਰ।
ਇੱਧਰ ਦਿਖਾਓ ਜਰਾ ਕਾ, ਲੈ ਦੇਣਾ ਗਾਵਾਂ ਵਰਗੀ ਆ। ਹਾਂ, ਬਹੱਤਰ ਦੀ ਦੇਣੀ ਆ। ਹਾਂ ਨਾ, ਮੰਨ ਲਓ ਇਹ ਚੋਂ ਵੱਧ ਘੱਟ ਨਹੀਂ ਹੋਣਾ, ਛੋਟ ਹੀ ਹੋਣੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਕਿ ਹਾਂ ਨਾ ਹੀ।
ਹਾਂਜੀ, ਅੱਗੇ ਤੈਨੂੰ ਵਹਿੜ ਦਿਖਾਉਣੀ ਆ, ਤੀਹ ਤੀਹ ਕਿਲੋ ਦੁੱਧ ਵਾਲੀ ਵਹਿੜ ਆ, ਦੂਜਾ ਸੂਆ ਸੂਣੀ ਆ।
ਲਓ ਜੀ, ਤੀਹ ਕਿਲੋ ਵਾਲੀ ਆ ਗਈ ਜੇ ਵੈੜ ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਖੋਲ ਪਾ ਹੈ ਨਾ, ਹੈ ਨਾ ਕਦੇ।
ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਪੰਡਾਂ ਪਾਈਆਂ ਪਈਆਂ।
ਵੇਖੋ ਬੱਚੀ ਕਿੱਥੇ ਪਾਲੀ ਤੇ ਥਣ ਲੇਵਾ ਦਿਖਾਓ ਜਰਾ।
ਠੀਕ ਹੈ ਜੀ, ਅਜੇ ਕਿੰਨਾ ਖੜਦੀ ਟਾਈਮ ਭਾਜੀ ਇਹ?
ਹਲੇ ਲੈ ਹੀ ਜਾਣੇ ਜੇ ਪੰਜ ਚਾਰ ਦਿਨ ਨੇ, ਮੇਰੇ ਹਿਸਾਬ ਨਾਲ ਹਫਤਾ ਵੀ ਖੜ ਸਕਦੀ ਹੈ।
ਠੀਕ ਹੈ ਜੀ, ਹਫ਼ਤੇ ਕੁ ਦੇ ਆਸ-ਪਾਸ ਟਾਈਮ ਲੈ ਜਾਊਗੀ ਤੇ ਪੰਡਾਂ ਪਾਈਆਂ ਪਈਆਂ ਕਰਮਾਲੀ ਦੇ ਥੱਲੇ। ਥਣ ਜਿਹੜਾ ਬਹੁਤ ਹੀ ਜ਼ਿਆਦਾ ਗਿੱਠੋਂ ਬਾਹਰ ਲੱਗਾ ਪਿਆ ਵਾ ਤੇ ਹੈ ਵੀ ਗੁਲਾਬੀ ਥਣ ਆ ਗਿਆ ਜੀ। ਕਰੋ ਜੀ ਚੈੱਕ, ਇਹ ਵੀ ਕ੍ਰੋਸ ਪਾਨ ਦੇ ਵਿੱਚ ਆ। ਚਲੋ ਫੈਟ ਕੁਆਲਿਟੀ ਵੀ ਚੰਗੀ ਇਹਦੀ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਤੁਸੀਂ ਵੇਖ ਸਕਦੇ ਜੇ ਕਾਫੀ ਆ ਗਈਆਂ ਵਾ।
ਥਣ ਵੇਖੋ ਬੱਚੀ ਲਗਾ, ਗੁਲਾਬੀ ਥਣ ਆ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਦਾ ਰਿਕਾਰਡ ਛੱਬੀ ਕਿਲੋ ਦਾ, ਐਰਕਾ ਤੀਹ ਤੋਂ ਪਲੱਸ ਵਛੀ ਚਲੋ ਲਿਖ ਕੇ ਵੀ ਦਵਾਂਗੇ, ਆਪਣੇ ਕਿਸੇ ਖਾਸ ਬੰਦੇ ਕੋਲ ਲਈ ਆ।
ਅੱਛਾ ਜੀ,
ਤੇ ਪਲੀ ਪੁਲੀ ਵੇਖ ਲਓ ਕਿੱਦਾਂ ਇਹਦਾ ਥਣ ਵੇਖੋ ਕੀ ਲੱਗਾ ਬੰਦੇ ਪਾ,
ਠੀਕ ਹੈ, ਠੀਕ ਹੈ। ਲਓ ਜੀ, ਥਣ ਬਾ ਕਮਾਲ ਹੀ ਲੱਗਾ ਪਿਆ ਜੇ, ਤੀਹ ਤੋਂ ਪਲੱਸ ਦੁੱਧ ਕੱਢੂਗੀ ਕਰਮ ਵਾਲੀ।
ਬਹੁਤ ਜ਼ਿਆਦਾ ਚੰਗੀ। ਇੱਧਰ ਵੇਖੋ, ਇੱਧਰ ਵੇਖ ਲਓ, ਇਹ ਨਾ ਕਿ ਕੋਈ ਜਿੱਧਰ ਦੀ ਮਰਜ਼ੀ ਭਾਵੇਂ ਬੈਠਾ ਰਹੇ ਥੱਲੇ ਆ, ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਦੀਆਂ ਵੇਖ ਸਕਦੇ ਤੁਸੀਂ, ਕਾਫੀ ਆ ਗੁਲਾਬੀ ਥਣ।
ਤੇ ਥਣ ਵੇਖੋ ਇੱਧਰ। ਹਾਂ, ਇਹ ਨਹੀਂ ਵੀ ਕਰਮ ਵਾਲੀ ਕਿਤੇ ਲੱਤ ਚੁੱਕ ਜੂਗੀ।
ਠੀਕ ਹੈ ਜੀ, ਤੇ ਤੀਹ ਤੋਂ ਪਲੱਸ ਦੁੱਧ ਭਰੂ।
ਹਾਂਜੀ, ਤੀਹ ਤੋਂ ਪਲੱਸ ਆਰਾਮ ਨਾਲ ਹੀ। ਪਹਿਲੇ ਦਾ ਪਹਿਲੇ ਦਾ ਰਿਕਾਰਡ ਮਤਲਬ ਸੂਏ ਦਾ ਤਾਂ ਛੱਬੀ ਕਿਲੋ ਦਾ।
ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਪਹਿਲਾਂ ਨੇ ਜਿਹੜਾ ਦੁੱਧ ਬਹੁਤ ਚੰਗਾ ਕੱਢਿਆ ਵਾ
ਐਂ ਦੀ ਵੀ ਦਿਖਾਓ ਵੀਰ ਜੀ ਥਣ ਹੁਣ ਤਰ੍ਹਾਂ ਚੱਡਾ ਗਾਂਹ ਨੂੰ ਵੀ ਓਨਾ ਹੀ।
ਤੇ ਇਧਰਲੀ ਸਾਈਡ ਤੋਂ ਵੀ ਚੈੱਕ ਕਰਾ ਦੇਣਾ।
ਇੱਧਰ ਵੇਖੋ, ਆ ਵੇਖੋ
ਠੀਕ ਹੈ, ਠੀਕ ਹੈ। ਲਓ ਜੀ, ਗੁਲਾਬੀ ਥਣ ਤੇ ਗਿੱਠੋਂ ਬਾਹਰ ਲੱਗਾ ਜੇ ਥਣ, ਵੇਖ ਸਕਦੇ ਤੁਸੀਂ ਲਾਗੇ ਤੋਂ ਹੀ।
ਤੇ ਸਾਂਭੀ ਵੇਖੋ ਕਿਤਨਾ ਵੈੜ।
ਬਿਲਕੁਲ ਜੀ। ਇਹਦਾ ਕਿੰਨਾ ਕੁ ਮੁੱਲ ਭਾਜੀ?
ਮੁੱਲ ਭਾਜੀ ਵੱਛੀ ਤਾਂ ਹੈਗੀ ਲੱਖ ਰੁਪਈਏ ਦੀ, ਪਰ ਆਪਾਂ ਜਾਇਜ਼ ਦਵਾਂਗੇ ਬਿਲਕੁਲ, ਨੱਬੇ ਦੀ ਦੇ ਦਈਏ।
ਅੱਛਾ ਜੀ, ਠੀਕ ਹੈ ਜੀ, ਕਰ ਦੋ ਇਹ ਵੀ ਫਿਰ ਹਾਂ ਨਾ ਜੀ।
ਪੰਜ ਹੋਰ ਛੱਡੀਏ।
ਪਚਾਸੀ ਵੇਖ ਲਓ ਹੈਗੀ ਜਾਇਜ਼।
ਹਾਂ, ਬਿਆਸੀ ਹਜ਼ਾਰ ਦੀ ਹਾਂ ਨਾ ਦੇਣੀ ਆ, ਛੋੜ ਹੀ ਕਰਨੀ ਆ।
ਠੀਕ ਹੈ। ਲਓ ਜੀ, ਬਿਆਸੀ ਹਜ਼ਾਰ ਦੀ ਤੀਹ ਪਲੱਸ ਦੁੱਧ ਕੱਢੂਗੀ ਕਰਮ ਵਾਲੀ। ਤੇ ਅੱਗੇ ਫੇਰ ਆ ਗਈਆਂ ਪੰਡਾਂ।
ਇਹ ਵੱਛੀ ਸੂਈ ਜੇ ਅੱਜ ਤੀਜਾ ਦਿਨ ਜੇ ਨੂੰ, ਅਠਾਰਾਂ ਕਿਲੋ ਬੋਲਾ ਵੱਛੀ ਕੋ, ਪਹਿਲਾ ਹੀ ਸੂਆ ਆ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਪਹਿਲਾ ਹੀ ਸੂਆ ਤੇ ਅਠਾਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ, ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ ਬਹਿ ਕੇ, ਮੰਨ ਲਓ ਵੰਗੇ ਵੰਗੇ ਦੀ ਲੋੜ ਹੀ ਨਹੀਂ ਆ, ਵੇਖ ਲਓ।
ਅੱਛਾ ਜੀ,
ਹਾਂ, ਠੰਡੀ ਧੀਰੀ ਇਸ ਤਰ੍ਹਾਂ ਹੀ, ਭਾਲ ਮਾਸਾ ਕਾ ਵੇਖੋ ਹੈਗੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਭਲਾਂ ਭਲਾਂ ਜ਼ਰੂਰ ਆ ਗਈਆਂ, ਪਹਿਲਾ ਸੂਆ ਕਰਕੇ ਚਲੋ ਪੈ ਜਾਂਦੀਆਂ।
ਹਾਂ, ਖੋਲ ਭਾ। ਆਹ ਵੱਛੀ ਜੇ ਮਗਰ ਦਿਖਾਓ, ਆ ਵੇਖੋ,
ਤੇ ਪਿੱਛੇ ਵੀ ਫੀਮੇਲ ਕਾਫ ਜਿਹੜੇ ਤੁਸੀਂ ਵੇਖ ਸਕਦੇ ਜੀ, ਬਿਲਕੁਲ ਅਜੇ ਨਾੜੂ ਨਾਲ ਆ।
ਆ ਸਾਹਮਣੇ ਸਾਰਾ ਕੁਝ ਆ। ਮੇਰਾ ਵੀਰ ਆਣ ਕੇ ਕੋਈ ਤਸੱਲੀ ਕਰ ਲੈ, ਅਠਾਰਾਂ ਕਿਲੋ ਬੋਲੇ ਤੋਂ ਸਟਾਰਟ ਆ ਵੱਛੀ, ਦੁੱਧ ਵੱਛੀ ਪੱਚੀ ਤੋਂ ਪਲੱਸ ਜਾਊਗੀ।
ਬਿਲਕੁਲ ਬਿਲਕੁਲ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪੱਚੀ ਤੋਂ ਪਲੱਸ ਇਹ ਵੀ ਦੁੱਧ ਭਰੂਗੀ ਕਰਮ ਵਾਲੀ। ਤੇ ਚਲੋ ਭਲਾਂ ਭਲਾਂ ਜ਼ਰੂਰ ਹੈਗੀਆਂ ਥੋੜੀਆਂ ਜਿਹੀਆਂ। ਥਣ ਥੁਣ ਜਿਹੜਾ ਚੰਗਾ ਲੱਗਾ ਇਹਨੂੰ ਵੀ, ਗਿੱਠ ਗਿੱਠ ਤੇ ਥਣ ਲੱਗਾ ਪਿਆ ਵਾ। ਮੌਕੇ ਤੇ ਜਿਹੜਾ ਅਠਾਰਾਂ ਲੀਟਰ ਬੌਲਾ ਹੀ ਬੌਲਾ ਤਿਆਰ ਆ ਕਰਮ ਵਾਲੀ ਕੋਲੇ ਕੋਲ। ਚਲੋ ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਇਹਦਾ ਵੀ ਤੁਹਾਨੂੰ ਡਬਲ ਫਾਇਦਾ ਕਿ ਪਿੱਛੇ ਫੀਮੇਲ ਕਾਫ ਇਹਦੇ। ਇੱਧਰਲੀ ਸਾਈਡ ਤੋਂ ਆਪਾਂ।
ਲੋਕ ਵੀਰ ਜੀ ਦਸ ਦਸ ਬਾਰਾਂ ਬਾਰਾਂ ਕਿਲੋ ਵਾਲੇ ਮੰਗੀ ਜਾਂਦੇ, ਸੱਠ ਸੱਤਰ ਸੱਤਰ ਕਿ ਨਹੀਂ। ਤੇ ਵੱਛੀ ਵੇਖੋ ਕਿਦਾਂ ਦੀ, ਜਿੰਨੀ ਆਪ ਓਨਾ ਹੀ ਲੇਵਾ ਆ।
ਹਾਂਜੀ ਹਾਂਜੀ
ਆ ਵੇਖ ਲਓ, ਤੇ ਥਣ ਵੇਖੋ ਕਾਲਾ ਲੱਗਾ, ਇਧਰ ਵੇਖੋ ਮੋਟਾ ਥਣ ਰੁਗ ਰੁਗ ਦਾ।
ਬਿਲਕੁਲ ਜੀ, ਆਪਣੇ ਨਾਲੋਂ ਜ਼ਿਆਦਾ ਚੱਡਾ ਲਈ ਫਿਰਦੀ ਕਰਮ ਵਾਲੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਐ ਬੰਨੇ ਥਣ ਵੀ ਦਿਖਾ ਦਿਓ। ਹਾਂ, ਆਹ ਦਿਖਾਓ ਥਾਣਿਆਂ ਦੀ।
ਲਓ ਜੀ, ਗੱਠੋਂ ਬਾਹਰ ਥਣ ਲੱਗਾ ਪਿਆ ਜੀ।
ਐਨੀ ਨਹੀਂ ਵਿਰਲਿਆ, ਡੇਢ ਡੇਢ ਗਿੱਠ ਦੀ ਚਾਰ ਚਫੇਰੇ ਹੀ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਠੰਡੀ ਧੀਰੀ ਕਰਮਾਂ ਵਾਲੀ, ਕੋਈ ਵੰਗਾ ਰੱਸੀ ਨਹੀਂ।
ਅੱਛਾ ਜੀ, ਕਿੰਨਾ ਮੁੱਲ ਇਹਦਾ ਭਾਜੀ?
ਹਾਂਜੀ, ਇਹ ਮੁੱਲ ਵੀਰ ਜੀ ਜੋ ਮਰਜ਼ੀ ਕਰ ਲਈਏ, ਹਾਂ ਨਾ ਇਹ ਬਰਾਬਰ ਹੀ ਦੇਣੀਆਂ ਨੇ। ਇਹ ਵੀ ਬਿਆਸੀ ਹਜ਼ਾਰ ਦੀ ਦੇਣੀ ਆ, ਛੋੜ ਹੀ ਕਰਨੀ ਬਸ।
ਕਿੰਨੇ ਦੀ? ਅੱਛਾ ਜੀ, ਠੀਕ ਹੈ। ਲਓ ਜੀ, ਇਹ ਵੀ ਬਿਆਸੀ ਹਜ਼ਾਰ ਦੀ।
ਹਾਂ, ਬਾਕੀ ਮੇਰਾ ਵੀਰ ਕੋ ਜਿਹੜੀਆਂ ਸੂਈਆਂ ਆਣ ਕੇ ਤਸੱਲੀ ਕਰਕੇ ਖੜੇ, ਗੱਬਣ ਜਿਹੜੀ ਪਾਸ ਕਰਕੇ ਖੜੇ, ਜੇ ਅਸੀਂ ਘੱਲਾਂਗੇ ਆਨਲਾਈਨ, ਜਿਹੜੀ ਗੱਬਣ ਗੁੱਬਣ ਦੀ ਪਿੱਛੇ ਥਣਾਂ ਦੀ ਸਾਡੀ ਗਰੰਟੀ ਹੋਏਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਰੇਟ ਜਿਹੜੇ ਬਿਲਕੁਲ ਹੀ ਨਾਰਮਲ ਕਰਤੇ ਆ ਵੀਰ ਨੇ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।